ਪ੍ਰੋਗਰਾਮ ਪਰਤ ਦਰ ਪਰਤ ਵਿੱਚ ਮੈਂ ਦਰਸ਼ਨ ਸਿੰਘ ਖੋਖਰ ਤੁਹਾਡਾ ਸਵਾਗਤ ਕਰਦਾ ਹਾਂ। ਅੱਜ ਗੱਲ ਕਰਾਂਗੇ ਵੱਖ-ਵੱਖ ਸਿਆਸੀ ਮੁੱਦਿਆਂ ਦੀ। ਸਭ ਤੋਂ ਅਹਿਮ ਮੁੱਦਾ ਇਹ ਹੈ ਕਿ ਕੀ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਹੋ ਸਕਦਾ ਹੈ? ਦੂਸਰਾ ਮੁੱਦਾ ਜੋ ਕੈਬਨਿਟ ਮੰਤਰੀ ਹਰਭਜਨ ਸਿੰਘ ਈਟੀਓ ਦਾ ਹੈ। ਈਟੀਓ ਬਾਰੇ ਜੋ ਬਿਆਨਬਾਜ਼ੀ ਕਾਂਗਰਸ ਦੇ ਆਗੂਆਂ ਨੇ ਕੀਤੀ ਹੈ, ਖਾਸ ਕਰਕੇ ਪ੍ਰਤਾਪ ਸਿੰਘ ਬਾਜਵਾ ਨੇ, ਉਸ ਨੂੰ ਲੈ ਕੇ ਕਿ ਉਹ ਵਾਕਈ ਮੁੱਦਾ ਜਾਂ ਫਿਰ ਉਸ ਨੂੰ ਮੁੱਦਾ ਬਣਾਇਆ ਜਾ ਰਿਹਾ ਹੈ। ਅਗਲਾ ਮੁੱਦਾ ਕਰਾਂਗੇ ਪੰਜਾਬ ਦੇ ਵਿੱਚ ਜੋ ਨਸ਼ਿਆਂ ਵਿਰੋਧੀ ਮੁਹਿੰਮ ਫਿਰ ਤੋਂ ਚਲਾ ਦਿੱਤੀ ਹੈ ਤੇ ਨਾਲ ਜੋ ਗੈਂਗਸਟਰਾਂ ਬਾਰੇ ਮੁਹਿੰਮ ਚਲਾਈ ਜਾ ਰਹੀ ਹੈ, ਇਹਦੇ ਬਾਰੇ ਵੀ ਕੁਝ ਗੱਲ ਕਰਾਂਗੇ। ਸੋ ਮੇਨ ਮੁੱਦਾ ਇਹਨਾਂ ਦਿਨਾਂ ਦੌਰਾਨ ਹੈ ਕਿ ਅਕਾਲੀ ਦਲ ਭਾਜਪਾ ਗੱਠਜੋੜ ਨੂੰ ਲੈ ਕੇ ਚਰਚਾ ਇਹ ਹੈ ਕਿ ਡੇਰਾ ਬਿਆਸ ਮੁਖੀ ਗੁਰਿੰਦਰ ਸਿੰਘ ਢਿੱਲੋਂ ਇਸ ਗੱਠਜੋੜ ਵਾਸਤੇ ਕਾਫੀ ਜ਼ੋਰ ਲਗਾ ਰਹੇ ਨੇ, ਪਰ ਇਸ ਗੱਲ ਵਿੱਚ ਮੈਨੂੰ ਇੰਨੀ ਕੋਈ ਬਹੁਤੀ ਸੱਚਾਈ ਨਹੀਂ ਲੱਗਦੀ। ਗੱਠਜੋੜ ਤਾਂ ਹੋਏਗਾ ਜੇਕਰ ਦੋਨੇ ਤਰ੍ਹਾਂ ਦੇ ਵੱਡੇ ਆਗੂ ਆਪਸੀ ਕੋਈ ਗੱਲਬਾਤ ਚਲਾਉਣਗੇ, ਕਿਉਂਕਿ ਭਾਜਪਾ ਤੇ ਅਕਾਲੀ ਦਲ ਦੇ ਜਿਹੜੇ ਆਗੂ ਨੇ ਪਹਿਲਾਂ ਤੋਂ ਲਗਾਤਾਰ ਘਿਓ ਖਿਚੜੀ ਰਹੇ ਨੇ ਔਰ ਇਹਨਾਂ ਦਿਨਾਂ ਦੌਰਾਨ ਵੀ ਸਾਰਿਆਂ ਦੀ ਸਾਂਝ ਬਣੀ ਹੋਈ ਹੈ। ਸੋ ਵਿਚੋਲੀਆ ਪਾਉਣ ਦੀ ਤਾਂ ਤਾਂ ਲੋੜ ਹੋਵੇ ਜੇ ਕੋਈ ਆਪਸੀ ਮਨ ਮੁਟਾਵ ਹੋਵੇ। ਇਹ ਕੁਦਰਤੀ ਵਰਤਾਰਾ ਐਵੇਂ ਦਾ ਬਣ ਗਿਆ ਕਿ ਗੁਰਿੰਦਰ ਸਿੰਘ ਢਿੱਲੋਂ ਦਾ ਚਿਹਰਾ ਉੱਭਰ ਕੇ ਸਾਹਮਣੇ ਆ ਗਿਆ, ਕਿਉਂਕਿ ਗੁਰਿੰਦਰ ਸਿੰਘ ਢਿੱਲੋਂ ਨੇ ਜਦੋਂ ਬਿਕਰਮ ਸਿੰਘ ਮਜੀਠੀਆ ਨਾਲ ਮੁਲਾਕਾਤ ਕੀਤੀ ਸੀ, ਉਹਨਾਂ ਨੇ ਸਪਸ਼ਟ ਕਿਹਾ ਸੀ ਕਿ ਉਹ ਉਹਨਾਂ ਦੇ ਰਿਸ਼ਤੇਦਾਰ ਨੇ, ਉਹਨਾਂ ਦੇ ਯਾਰ ਦੋਸਤ ਨੇ, ਉਹਨਾਂ ਨੂੰ ਮਿਲ ਸਕਦੇ ਨੇ। ਪਰ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਸੀ ਕਿ ਮਜੀਠੀਆ ਨੂੰ ਗਲਤ ਫਸਾਇਆ ਗਿਆ, ਤਾਂ ਫਿਰ ਸਰਕਾਰ ਨੂੰ ਉਸ ਮੌਕੇ ਔਖ ਹੋਈ ਸੀ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਾਫੀ ਸਖਤ ਟਿੱਪਣੀ ਕੀਤੀ ਸੀ ਡੇਰਾ ਬਿਆਸ ਮੁਖੀ ਬਾਰੇ, ਕਿਉਂਕਿ ਡੇਰਾ ਬਿਆ- ਜਿਹੜੇ ਵੀ ਡੇਰਿਆਂ ਦੇ ਮੁਖੀ ਹੁੰਦੇ ਨੇ, ਉਹਨਾਂ ਦਾ ਇੱਕ ਪ੍ਰਭਾਵ ਇਹ ਬਣ ਜਾਂਦਾ ਹੈ ਕਿ ਇਹ ਸਿਆਸਤ ਪੱਖੋਂ ਨਿਰਲੇਪ ਨੇ, ਕਿਸੇ ਧਿਰ ਨਾਲ ਨਹੀਂ ਖੜਦੇ। ਸੋ ਉਸ ਟਿੱਪਣੀ ਨੇ ਕਾਫੀ ਸਿਆਸੀ ਹਲਚਲ ਪੈਦਾ ਕਰ ਦਿੱਤੀ ਸੀ, ਭਾਵੇਂ ਕਿ ਬਾਅਦ ਦੇ ਵਿੱਚ ਉਸ ਲੈਵਲ ਤੇ ਡੇਰਾ ਬਿਆਸ ਮੁਖੀ ਦਾ ਪ੍ਰਤੀਕਰਮ ਨਹੀਂ ਆਇਆ, ਗੱਲ ਥੋੜ੍ਹੀ ਦਬ ਗਈ। ਪਰ ਉਸ ਤੋਂ ਕੁਝ ਦਿਨਾਂ ਬਾਅਦ ਹੀ ਇਹ ਚਰਚਾ ਚੱਲ ਪਈ ਕਿ ਅਕਾਲੀ ਦਲ ਤੇ ਬੀਜੇਪੀ ਦੇ ਗੱਠਜੋੜ ਵਾਸਤੇ ਗੁਰਿੰਦਰ ਸਿੰਘ ਢਿੱਲੋਂ ਅਹਿਮ ਭੂਮਿਕਾ ਨਿਭਾਉਣਗੇ। ਤੇ ਨਾਲ ਫਿਰ ਜਦੋਂ ਪੰਜਾਬ ਦੇ ਰਾਜਪਾਲ ਦੇ ਜਿਹੜੇ ਪ੍ਰੋਗਰਾਮ ਦੇ ਵਿੱਚ ਜੋ ਨਸ਼ਾ ਵਿਰੋਧੀ ਮਾਰਚ ਚੱਲ ਰਿਹਾ, ਉਹਦੇ ਵਿੱਚ ਸ਼ਮੂਲੀਅਤ ਕੀਤੀ ਗੁਰਿੰਦਰ ਸਿੰਘ ਢਿੱਲੋਂ ਨੇ, ਸੁਖਬੀਰ ਸਿੰਘ ਬਾਦਲ ਨੇ, ਪੰਜਾਬ ਭਾਜਪਾ ਦੇ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਨੇ, ਉਹਨਾਂ ਨੇ, ਤਾਂ ਲੋਕਾਂ ਨੂੰ ਇਹ ਪੱਕਾ ਯਕੀਨ ਹੋ ਗਿਆ, ਖਾਸ ਕਰਕੇ ਜੋ ਸਿਆਸੀ ਵਿਰੋਧੀ ਨੇ ਅਕਾਲੀ ਦਲ ਭਾਜਪਾ ਦੇ, ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਕਿ ਜੇਕਰ ਅਕਾਲੀ ਦਲ ਬੀਜੇਪੀ ਗੱਠਜੋੜ ਹੋ ਗਿਆ ਤਾਂ ਉਹਨਾਂ ਨੂੰ ਲੈਣੇ ਦੇ ਦੇਣੇ ਪੈ ਸਕਦੇ ਨੇ, ਕਿਉਂਕਿ ਅਕਸਰ ਇਹ ਚਰਚਾ ਚੱਲਦੀ ਆ ਕਿ ਅਕਾਲੀਆਂ ਦਾ ਬੀਜੇਪੀ ਤੋਂ ਬਿਨਾਂ ਗੁਜ਼ਾਰਾ ਨਹੀਂ ਤੇ ਬੀਜੇਪੀ ਦਾ ਅਕਾਲੀਆਂ ਤੋਂ ਬਿਨਾਂ ਗੁਜ਼ਾਰਾ ਨਹੀਂ। ਪਰ ਪਿਛਲੇ ਸਮੇਂ ਦੌਰਾਨ ਲਗਾਤਾਰ ਬੀਜੇਪੀ ਦੇ ਵੱਡੇ ਆਗੂ ਇਹ ਦਮ ਭਰਦੇ ਰਹੇ ਨੇ ਕਿ ਉਹ ਆਪਣੇ ਜ਼ੋਰ ਤੇ, ਆਪਣੇ ਦਮਖਮ ਨਾਲ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਲੜਨਗੇ। ਔਰ ਚੋਣਾਂ ਦੇ ਵਿੱਚ ਭਾਵੇਂ ਇੱਕ ਸਾਲ ਬਾਕੀ ਹੈ, ਪਰ ਬੀਜੇਪੀ ਨੇ ਪੰਜਾਬ ਤੇ ਕਾਫੀ ਗੱਲ ਕੇਂਦਰਿਤ ਕੀਤੀ ਹੋਈ ਹੈ।
ਬਹੁਤ ਸਾਰੇ ਵੱਡੇ ਆਗੂਆਂ ਤੇ ਡੋਰੇ ਵੀ ਪਾਏ ਜਾ ਰਹੇ ਨੇ ਤੇ ਨਾਲ ਅਕਾਲੀ ਦਲ ਨੂੰ ਵੀ ਲੱਗਦਾ ਹੈ ਕਿ ਅਕਾਲੀ ਦਲ ਕਿਉਂਕਿ ਪਹਿਲਾਂ ਦੀ ਤਰ੍ਹਾਂ ਮਜ਼ਬੂਤ ਨਹੀਂ, ਅਕਾਲੀ ਦਲ ਦੇ ਵੱਡੇ ਆਗੂ ਕਿਨਾਰਾ ਕਰ ਗਏ ਨੇ ਔਰ ਲੋਕ ਵੀ ਪੂਰੀ ਤਰ੍ਹਾਂ ਹੁੰਗਾਰਾ ਅਕਾਲੀ ਦਲ ਨੂੰ ਅਜੇ ਨਹੀਂ ਭਰ ਰਹੇ, ਭਾਵੇਂ ਕਿ ਸੁਖਬੀਰ ਸਿੰਘ ਬਾਦਲ ਜ਼ਰੂਰ ਇਹ ਦਾਅਵਾ ਕਰਦੇ ਨੇ ਕਿ ਉਹਨਾਂ ਦੀ ਸਰਕਾਰ ਬਣੇਗੀ। ਨਾਲ ਕਾਂਗਰਸ ਨੇ ਵੀ ਇਹ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਜੋ ਜੇਕਰ ਗੱਠਜੋੜ ਵਾਸਤੇ ਗੁਰਿੰਦਰ ਸਿੰਘ ਢਿੱਲੋਂ ਭੂਮਿਕਾ ਨਿਭਾਉਣਗੇ ਔਰ ਨਾਲ ਆਮ ਆਦਮੀ ਪਾਰਟੀ ਤਾਂ ਪਹਿਲੇ ਦਿਨੋਂ ਕਹਿ ਰਹੀ ਸੀ ਕਿ ਕੁਝ ਨਾ ਕੁਝ ਜ਼ਰੂਰ ਗੱਲ ਹੈ, ਪਰ ਮੈਨੂੰ ਇਹ ਲੱਗਦਾ ਕਿ ਗੁਰਿੰਦਰ ਸਿੰਘ ਢਿੱਲੋਂ ਇੱਕ ਅਜਿਹੇ ਵਿਅਕਤੀ ਨੇ, ਅਜਿਹੇ ਸ਼ਖਸੀਅਤ ਨੇ ਕਿ ਉਹ ਸਾਰੇ ਲੀਡਰਾਂ ਨਾਲ ਬਣਾ ਕੇ ਰੱਖਦੇ ਨੇ, ਭਾਵੇਂ ਕਿ ਉਹ ਸਿਮਰਨਜੀਤ ਸਿੰਘ ਮਾਨ ਹੀ ਕਿਉਂ ਨਾ ਹੋਣ, ਉਹਨਾਂ ਨਾਲ ਵੀ ਉਹਨਾਂ ਦੀ ਕਾਫੀ ਨੇੜਤਾ ਹੈ। ਔਰ ਮੈਨੂੰ ਨਹੀਂ ਲੱਗਦਾ ਕਿ ਉਹ ਕੋਈ ਵਿਚੋਲਪਣਾ ਕਰਕੇ ਦੋ ਪਾਰਟੀਆਂ ਵਿਚਕਾਰ ਆਪਣੇ ਡੇਰੇ ਤੇ ਕੋਈ ਵੱਡੇ ਸਵਾਲ ਖੜ੍ਹੇ ਕਰਨ ਕਰਵਾਉਣ, ਕਿਉਂਕਿ ਕੱਲ੍ਹ ਹੀ ਤੁਸੀਂ ਵੇਖਿਆ ਹੋਣਾ ਕਿ ਕੁਲਦੀਪ ਸਿੰਘ ਵਡਾਲਾ ਨੇ ਫਿਰ ਦੋਸ਼ ਲਗਾ ਦਿੱਤੇ ਨੇ ਕਿ ਡੇਰਾ ਮੁਖੀ ਨੇ ਡੇਰੇ ਦੇ ਨਾਂ ਤੇ ਕਾਫੀ ਜ਼ਮੀਨ ਦੱਬੀ ਹੈ ਔਰ ਦਰਿਆ ਦਾ ਜਿਹੜਾ ਹੈਗਾ ਰਸਤਾ ਉਹ ਵੀ ਬਦਲ ਦਿੱਤਾ, ਜਿਸ ਨਾਲ ਕਿਸਾਨਾਂ ਦਾ ਨੁਕਸਾਨ ਹੋ ਗਿਆ। ਤੁਸੀਂ ਸਭ ਜਾਣਦੇ ਹੋ ਕਿ ਵਡਾਲਾ ਕਿਉਂਕਿ ਇਹਨਾਂ ਦਿਨਾਂ ਦੌਰਾਨ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਬਿਲਕੁਲ ਨੇੜੇ ਆ, ਹੋ ਸਕਦਾ ਉਹਨਾਂ ਦੇ ਕਹਿਣ ਤੇ ਉਹ ਜੋ ਡੇਰਾ ਬਿਆਸ ਮੁਖੀ ਖਿਲਾਫ ਬੋਲੇ ਹੋਣ, ਪਰ ਕਿਉਂਕਿ ਇਹ ਮਾਮਲਾ ਪਿਛਲੇ ਪੰਜ ਸੱਤ ਸਾਲਾਂ ਤੋਂ ਚੱਲ ਰਿਹਾ ਹੈ ਔਰ ਬਲਦੇਵ ਸਿੰਘ ਸਿਰਸਾ ਨੇ ਜੋ ਕਿਸਾਨ ਆਗੂ ਉਹ ਵੀ ਇਸ ਮੁੱਦੇ ਨੂੰ ਉਭਾਰਦੇ ਰਹਿੰਦੇ ਨੇ, ਪਰ ਕੋਈ ਵੀ ਨਜਾਇਜ਼ ਕਬਜ਼ਾ ਜੇਕਰ ਕਰਦਾ ਹੈ ਤਾਂ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਹੈ। ਜੇਕਰ ਸਰਕਾਰ ਚਾਹੇ ਤਾਂ ਉਹ ਕਾਰਵਾਈ ਕਰ ਸਕਦੀ ਹੈ, ਪਰ ਜੇਕਰ ਇਹਨਾਂ ਦਿਨਾਂ ਦੌਰਾਨ ਸਰਕਾਰ ਕਾਰਵਾਈ ਕਰੇਗੀ ਤਾਂ ਇਹ ਲੱਗੇਗਾ ਕਿ ਡੇਰਾ ਮੁਖੀ ਨੂੰ ਅੱਖਾਂ ਦਿਖਾਉਣ ਵਾਸਤੇ, ਡੇਰਾ ਮੁਖੀ ਨੂੰ ਆਪਣੀ ਤਾਕਤ ਵਿਖਾਉਣ ਵਾਸਤੇ ਆਮ ਆਦਮੀ ਪਾਰਟੀ ਨੇ ਸਰਕਾਰ ਤੋਂ ਇਹ ਕਾਰਵਾਈ ਕਰਵਾਈ ਹੈ। ਸੋ ਅਕਾਲੀ ਦਲ ਬੀਜੇਪੀ ਦੇ ਗੱਠਜੋੜ ਬਾਰੇ ਕਿਹਾ ਇਹ ਜਾ ਸਕਦਾ ਹੈ ਕਿ ਗੱਠਜੋੜ ਹੋਣ ਦੀ ਪੱਕੀ ਸੰਭਾਵਨਾ ਹੈ। ਅੰਦਰ ਖਾਤੇ ਪਹਿਲਾਂ ਤੋਂ ਵੀ ਹੋ ਸਕਦਾ ਗੱਲ ਚੱਲਦੀ ਹੋਵੇ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਔਰ ਨਾਲ ਸੁਨੀਲ ਜਾਖੜ ਨੇ ਪਹਿਲਾਂ ਕਈ ਵਾਰ ਬਿਆਨ ਦਿੱਤਾ ਹੈ ਕਿ ਗੱਠਜੋੜ ਤੋਂ ਬਿਨਾਂ ਗੁਜ਼ਾਰਾ ਨਹੀਂ। ਹੁਣ ਜੇਕਰ ਡੇਰਾ ਬਿਆਸ ਮੁਖੀ ਇਸ ਦੇ ਵਿੱਚ ਦਖਲਅੰਦਾਜ਼ੀ ਕਰਦੇ ਨੇ ਜਾਂ ਫਿਰ ਉਹਨਾਂ ਦਾ ਨਾਮ ਬੋਲਦਾ, ਉਸ ਦੀ ਮੈਨੂੰ ਲੱਗਦਾ ਕੋਈ ਐਡੀ ਵੱਡੀ ਅਹਿਮੀਅਤ ਨਹੀਂ। ਔਰ ਵੋਟਾਂ ਦੇ ਮਾਮਲੇ ਦੇ ਵਿੱਚ ਵੀ ਡੇਰਾ ਬਿਆਸ ਮੁਖੀ ਦੀਆਂ ਇੰਨੀਆਂ ਵੱਡੀਆਂ ਵੋਟਾਂ ਨਹੀਂ ਕਿ ਉਹ ਕਿਸੇ ਧਿਰ ਨੂੰ ਕੋਈ ਫਾਇਦਾ ਪਹੁੰਚਾ ਦੇਣ। ਪਿਛਲੇ ਸਮਿਆਂ ਦੌਰਾਨ ਵੀ ਜੋ ਡੇਰਾ ਬਿਆਸ ਮੁਖੀ ਆ, ਚੋਣਾਂ ਵੇਲੇ ਉਹ ਇਸ ਲੈਵਲ ਤੇ ਦਖਲਅੰਦਾਜ਼ੀ ਨਹੀਂ ਕਰਦਾ ਜਿਸ ਤਰ੍ਹਾਂ ਡੇਰਾ ਸਰਸਾ ਮੁਖੀ ਕਰਦਾ ਰਿਹਾ। ਸੋ ਕਿਹਾ ਇਹ ਜਾ ਸਕਦਾ ਹੈ ਕਿ ਸਿਆਸੀ ਪਾਰਟੀਆਂ ਨੇ ਆਪਣੇ ਪਰ ਤੋਲਣੇ ਸ਼ੁਰੂ ਕਰ ਦਿੱਤੇ ਨੇ, ਕਿਉਂਕਿ ਸਾਲ ਜਦੋਂ ਬਾਕੀ ਰਹਿ ਜਾਵੇ ਤਾਂ ਪੰਜਾਬ ਦੇ ਵਿੱਚ ਪਹਿਲਾਂ ਹੀ ਸਿਆਸੀ ਸਰਗਰਮੀਆਂ ਸ਼ੁਰੂ ਹੋ ਜਾਂਦੀਆਂ ਨੇ। ਹੁਣ ਨਜ਼ਰ ਆਉਣ ਲੱਗ ਪਿਆ ਕਿ ਆਉਣ ਵਾਲਾ ਜਿਹੜਾ ਹੈਗਾ ਚੋਣਾਂ ਹੋਣਗੀਆਂ ਵਿਧਾਨ ਸਭਾ, ਉਹਦੇ ਵਿੱਚ ਤਿੰਨ ਧਿਰੀ ਮੁਕਾਬਲਾ ਹੋਣ ਦੀ ਸੰਭਾਵਨਾ ਹੈ। ਨਾਲ ਅਕਾਲੀ ਦਲ ਬੀਜੇਪੀ ਦਾ ਜੇਕਰ ਗੱਠਜੋੜ ਹੋ ਜਾਂਦਾ ਹੈ ਤਾਂ ਉਹ ਧਿਰ ਮਜ਼ਬੂਤ ਹੋਏਗੀ, ਉਹਦੀ ਸਿੱਧੀ ਟੱਕਰ ਆਮ ਆਦਮੀ ਪਾਰਟੀ ਨਾਲ ਹੋ ਸਕਦੀ ਹੈ। ਜਾਂ ਫਿਰ ਜੇਕਰ ਗੱਠਜੋੜ ਨਹੀਂ ਹੁੰਦਾ ਤਾਂ ਕਾਂਗਰਸ ਤੇ ਆਮ ਆਦਮੀ ਪਾਰਟੀ ਵਿਚਕਾਰ ਸਖਤ ਮੁਕਾਬਲਾ ਹੋਏਗਾ। ਸੋ ਦੇਖਦੇ ਹਾਂ ਪੰਜਾਬ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਿਸ ਲੈਵਲ ਤੇ ਸਿਆਸੀ ਪੱਤਰੇ ਖੇਡੇਗੀ, ਨਾਲ ਜੋ ਇੱਕ ਹਜ਼ਾਰ ਰੁਪਏ ਵਾਲੀ ਬੀਬੀਆਂ ਨੂੰ ਖੁਸ਼ ਕਰਨ ਵਾਲੀ ਸਕੀਮ ਹੈ ਉਹ ਕਦੋਂ ਸ਼ੁਰੂ ਕਰੇਗੀ, ਕਿਉਂਕਿ ਇਸ ਸਕੀਮ ਨੇ ਵੀ ਸਰਕਾਰ ਦੀਆਂ ਵੋਟਾਂ ਕਾਫੀ ਪੱਕੀਆਂ ਕਰਨੀਆਂ ਨੇ। ਪਰ ਜਿਸ ਤਰ੍ਹਾਂ ਪੰਜਾਬ ਸਰਕਾਰ ਦੀ ਵਿੱਤੀ ਹਾਲਤ ਕਾਫੀ ਕਮਜ਼ੋਰ ਹੈ, ਉਹ ਤੋਂ ਲੱਗਦਾ ਕਿ ਇੱਕ ਹਜ਼ਾਰ ਰੁਪਏ ਵਾਲੀ ਜਿਹੜੀ ਸਕੀਮ ਹੈ ਉਹ ਭਾਵੇਂ ਲਾਗੂ ਤਾਂ ਕਰ ਦੇਣਗੇ, ਪਰ ਵਿੱਤੀ ਪੱਖੋਂ ਸਰਕਾਰ ਨੂੰ ਕਾਫੀ ਨੁਕਸਾਨ ਝੱਲਣਾ ਪਏਗਾ। ਸੋ ਕਾਫੀ ਵੱਡਾ ਮਸਲਾ ਹੈ ਅਕਾਲੀ ਦਲ ਭਾਜਪਾ ਗੱਠਜੋੜ ਦਾ, ਕਿਉਂਕਿ ਇਸ ਗੱਠਜੋੜ ਨੇ ਪੰਜਾਬ ਦੇ ਜਿਹੜੇ ਸਿਆਸੀ ਸਮੀਕਰਨ ਨੇ ਉਹਨਾਂ ਨੂੰ ਟੋਟਲੀ ਬਦਲ ਕੇ ਰੱਖ ਦੇਣਾ ਹੈ ਔਰ ਸਾਰਿਆਂ ਦੀਆਂ ਨਜ਼ਰਾਂ ਇਸ ਗੱਠਜੋੜ ਤੇ ਲੱਗੀਆਂ ਹੋਈਆਂ ਨੇ। ਜਿੱਥੋਂ ਤੱਕ ਪੰਜਾਬ ਦੇ ਰਾਜਪਾਲ ਦਾ ਸਵਾਲ ਹੈ, ਰਾਜਪਾਲ ਇਸ ਇਸ ਪੱਧਰ ਦੇ ਨੇ ਕਿ ਉਹ ਸਿੱਧੇ ਤੌਰ ਤੇ ਸਿਆਸਤ ਨਹੀਂ ਕਰ ਰਹੇ, ਭਾਵੇਂ ਕਿ ਉਹ ਇੱਕ ਇਹੋ ਜਿਹੇ ਬੰਦੇ ਨੇ ਜਿਹੜੇ ਚਾਹੁੰਦੇ ਨੇ ਕਿ ਪੰਜਾਬ ਦੇ ਵਿੱਚੋਂ ਨਸ਼ਿਆਂ ਦਾ ਖਾਤਮਾ ਹੋਵੇ, ਪੰਜਾਬ ਦੇ ਵਿੱਚ ਅਮਨ ਕਾਨੂੰਨ ਬਣੇ। ਉਹ ਸਿੱਧੇ ਤੌਰ ਤੇ ਪੰਜਾਬ ਸਰਕਾਰ ਨਾਲ ਕਦੇ ਵੀ ਟਕਰਾਅ ਦੇ ਵਿੱਚ ਨਹੀਂ ਆਏ, ਬਲਕਿ ਜੋ ਸਰਕਾਰ ਦੀਆਂ ਚੰਗੀਆਂ ਗੱਲਾਂ ਨੇ ਉਹਨੂੰ ਉਹ ਜ਼ਰੂਰ ਚੰਗਾ ਕਹਿੰਦੇ ਰਹੇ ਨੇ। ਪਿਛਲੇ ਰਾਜਪਾਲ ਦੀ ਤਰ੍ਹਾਂ ਉਹਨਾਂ ਨੇ ਕਦੇ ਵੀ ਮੁੱਖ ਮੰਤਰੀ ਨਾਲ ਜਾਂ ਸਰਕਾਰ ਨਾਲ ਕਿਸੇ ਲੈਵਲ ਤੇ ਆਡਾ ਨਹੀਂ ਲਿਆ। ਸੋ ਅਗਲੇ ਮਾਮਲੇ ਦੀ ਆਪਾਂ ਗੱਲ ਕਰਾਂਗੇ। ਅਗਲਾ ਮਾਮਲਾ ਹਰਭਜਨ ਸਿੰਘ ਈਟੀਓ ਦਾ। ਹਰਭਜਨ ਸਿੰਘ ਈਟੀਓ ਬਾਰੇ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਾਫੀ ਸਖਤ ਟਿੱਪਣੀ ਕੀਤੀ ਸੀ ਕਿ ਇਹ ਬੈਂਡ ਵਜਾਉਂਦੇ ਰਹੇ ਨੇ, ਇਹਨਾਂ ਦਾ ਬੈਂਡ ਅਸੀਂ ਵਜਾ ਦੇਵਾਂਗੇ। ਇਹ ਆਪਣੇ ਆਪ ਦੇ ਵਿੱਚ ਕੋਈ ਦਲਿਤ ਭਾਈਚਾਰੇ ਖਿਲਾਫ ਕੋਈ ਬਿਲਕੁਲ ਵੀ ਇਸ ਨੂੰ ਟਿੱਪਣੀ ਨੂੰ ਮੰਨਿਆ ਨਹੀਂ ਜਾ ਸਕਦਾ, ਕਿਉਂਕਿ ਪਿਛਲੇ ਸਮੇਂ ਦੌਰਾਨ ਬਹੁਤ ਸਾਰੇ ਵੱਡੇ ਸਿਆਸੀ ਲੀਡਰ ਇੱਕ ਦੂਜੇ ਖਿਲਾਫ ਇਸ ਤਰ੍ਹਾਂ ਦੇ ਬਿਆਨ ਦਿੰਦੇ ਰਹੇ ਨੇ, ਚਣੇ ਚਬਾ ਦੇਵਾਂਗੇ, ਜਾਂ ਫਿਰ ਇਸ ਗੱਲ ਦੀ ਸ਼ੁਰੂਆਤ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ ਜਦੋਂ ਉਹ ਕਾਂਗਰਸ ਦੇ ਪ੍ਰਧਾਨ ਬਣੇ ਸਨ ਦੋ ਹਜ਼ਾਰ ਨੜਿਨਵੇਂ, ਦੋ ਹਜ਼ਾਰ, ਦੋ ਹਜ਼ਾਰ ਬਾਰਾਂ ਦੇ ਵਿੱਚ। ਉਦੋਂ ਉਹ ਸ਼ਰੇਆਮ ਸਟੇਜਾਂ ਤੇ ਬੋਲਦੇ ਸੀ ਕਿ ਮੈਂ ਖੁੰਡਾ ਚੱਕਾਂਗਾ, ਖੁੰਡੇ ਨਾਲ ਬਾਦਲਾਂ ਨੂੰ ਸਿੱਧਾ ਕਰਾਂਗਾ। ਕਈ ਵਾਰ ਤਾਂ ਉਹ ਇੱਥੋਂ ਤੱਕ ਕਹਿ ਦਿੰਦੇ ਸਨ ਕਿ ਮੈਂ ਇਹਨਾਂ ਦੇ ਪਜਾਮਿਆਂ ਵਿੱਚ ਚੂਹੇ ਛੱਡਾਂਗਾ। ਸੋ ਇਸ ਲੈਵਲ ਦਾ ਹੀ ਇਹ ਬਿਆਨ ਹੈ ਸਿਆਸੀ ਵਿਰੋਧੀਆਂ ਨੂੰ ਨੀਚਾ ਵਿਖਾਉਣ ਦਾ। ਇਸ ਨੂੰ ਆਮ ਆਦਮੀ ਪਾਰਟੀ ਇਸ ਤਰ੍ਹਾਂ ਪ੍ਰਚਾਰ ਕਰ ਰਹੀ ਹੈ ਕਿ ਦਲਿਤਾਂ ਨੂੰ ਇਹ ਦਬਾਉਣ ਦੀ ਕੋਸ਼ਿਸ਼ ਹੈ, ਦਲਿਤਾਂ ਨੂੰ ਨੀਚਾ ਵਿਖਾਉਣ ਦੀ ਕੋਸ਼ਿਸ਼ ਹੈ। ਸੋ ਜੇਕਰ ਕੋਈ ਬੈਂਡ ਵਜਾਉਂਦਾ ਉਹਨੂੰ ਕਿਹਾ ਜਾਵੇ ਤੂੰ ਬੈਂਡ ਵਜਾਉਂਦਾ ਹੈ, ਕਾਰੋਬਾਰ ਨੂੰ ਆਪਾਂ ਸਾਰੇ ਕਹਿੰਦੇ ਨੇ, ਜਾਂ ਜਿਸ ਤਰ੍ਹਾਂ ਕੋਈ ਕਿਸਾਨ ਉਹਨੂੰ ਤੂੰ ਖੇਤੀ ਕਰਦਾ ਹੈ, ਕੋਈ ਵੀ ਕੰਮ ਵਾਲਾ ਉਹਨੂੰ ਕਿਹਾ ਜਾਵੇ, ਉਹ ਕੋਈ ਦਲਿਤਾਂ ਤੇ ਨਿਸ਼ਾਨਾ ਨਹੀਂ। ਲੱਗਦਾ ਹੈ ਕਿ ਇਸ ਮੁੱਦੇ ਨੂੰ ਜਾਣਬੁੱਝ ਕੇ ਸਰਕਾਰੀ ਧਿਰ ਨੇ ਮੁੱਦਾ ਬਣਾਇਆ ਤਾਂ ਕਿ ਹੋਰ ਮੁੱਦਿਆਂ ਵੱਲ ਲੋਕਾਂ ਦਾ ਧਿਆਨ ਨਾ ਜਾਵੇ, ਕਿਉਂਕਿ ਜਦੋਂ ਇਸ ਮੁੱਦੇ ਨੂੰ ਲੈ ਕੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਸੀ, ਉਸ ਮੌਕੇ ਆਮ ਆਦਮੀ ਪਾਰਟੀ ਦੀ ਇੱਕ ਵਿਧਾਇਕਾ ਨੇ ਇਹ ਬਿਆਨ ਦੇ ਦੇ ਦਿੱਤਾ ਸੀ ਕਿ ਅਸੀਂ ਧੌਣ ਤੇ ਗੋਡਾ ਰੱਖ ਕੇ ਇੱਕ ਸੌ ਸਤਾਰਾਂ ਜਿਹੜੀਆਂ ਹੈਗੀਆਂ ਸੀਟਾਂ ਉਹ ਜਿੱਤਾਂਗੇ, ਪਿਛਲੀ ਵਾਰੀ ਤਾਂ ਅਸੀਂ ਬਾਨਵੇਂ ਜਿੱਤੇ ਸੀ। ਇਸੇ ਦੌਰਾਨ ਹੀ ਜੋ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵੀ ਕਹਿ ਦਿੱਤਾ ਸੀ ਕਿ ਗਰਦਨ ਮਰੋੜ ਦਿਓ। ਸੋ ਇਹ ਕੋਈ ਐ ਨਹੀਂ ਹੈਗਾ ਕਿ ਕੋਈ ਵੱਡਾ ਲੀਡਰ ਜਾ ਕੇ ਜਾਂ ਲੋਕ ਜਾ ਕੇ ਕਿਸੇ ਵੀ ਆਗੂ ਦੀ ਗਰਦਨ ਮਰੋੜਨ ਜਾਂ ਉਹਦਾ ਕਤਲ ਕਰਨ ਜਾਂ ਉਹਦੀ ਮਾਰਪੀਟ ਜਾਂ ਕੁੱਟਮਾਰ ਕਰਨ, ਕਿਉਂਕਿ ਇਸ ਸਾਰੇ ਬਿਆਨਾਂ ਨੂੰ ਸਿਆਸੀ ਸੰਦਰਭ ਦੇ ਵਿੱਚ ਦੇਖਣਾ ਬਣਦਾ ਹੈ। ਪਰ ਨਾਲ ਇਹ ਵੀ ਹੈ ਕਿ ਚਾਹੀਦਾ ਇਹ ਹੈ ਸਾਰੇ ਲੀਡਰਾਂ ਨੂੰ ਕਿ ਜੋ ਵੀ ਉਹ ਬਿਆਨ ਦਿੰਦੇ ਨੇ ਸੋਚ ਸਮਝ ਕੇ ਬੋਲਣ, ਇਹ ਨਾ ਹੋਵੇ ਕਿ ਕਿਸੇ ਬਿਆਨ ਕਾਰਨ ਉਹਨਾਂ ਨੂੰ ਲੈਣੇ ਦੇ ਦੇਣੇ ਪੈ ਪੈ ਜਾਣ। ਫਿਲਹਾਲ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਉਹਨਾਂ ਦੇ ਵਕੀਲ ਪੇਸ਼ ਹੋਏ ਸਨ ਐਸਸੀ ਕਮਿਸ਼ਨ ਅੱਗੇ। ਐਸਸੀ ਕਮਿਸ਼ਨ ਨੇ ਇਸ ਮਾਮਲੇ ਦੀ ਜਿਹੜੀ ਤਰੀਕ ਹੈ ਛੱਬੀ ਫਰਵਰੀ ਨਿਰਧਾਰਤ ਕਰ ਦਿੱਤੀ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਐਸਸੀ ਕਮਿਸ਼ਨ ਕੋਲ ਕਿਸ ਲੈਵਲ ਦਾ ਅਧਿਕਾਰ ਖੇਤਰ ਹੈ ਕਿ ਉਹ ਕਿਸੇ ਵੱਡੇ ਆਗੂ ਨੂੰ, ਖਾਸ ਕਰਕੇ ਜੋ ਇੱਕ ਮੰਤਰੀ ਲੈਵਲ ਦਾ ਰੁਤਬਾ ਰੱਖਦਾ ਹੋਵੇ, ਪੰਜਾਬ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦਾ ਆਗੂ ਹੋਵੇ, ਉਹਦੇ ਖਿਲਾਫ ਕੀ ਐਕਸ਼ਨ ਕਰ ਸਕਦੇ ਨੇ ਜਾਂ ਕਰਵਾ ਸਕਦੇ ਨੇ। ਪਰ ਨਿੱਡਰ ਹੋ ਕੇ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਉਹ ਆਪਣਾ ਪੱਖ ਜ਼ਰੂਰ ਰੱਖਣਗੇ ਕਿ ਉਹਨਾਂ ਨੇ ਕਿਸ ਸੰਦਰਭ ਦੇ ਵਿੱਚ ਇਹ ਗੱਲ ਕਹੀ ਹੈ, ਪਰ ਇਸ ਮੁੱਦੇ ਤੇ ਉਹ ਮਾਫੀ ਨਹੀਂ ਮੰਗਣਗੇ। ਹੋ ਸਕਦਾ ਹੈ ਇਹ ਮੁੱਦਾ ਅਗਲੇ ਕਈ ਦਿਨ ਹੋਰ ਚੱਲੇ, ਪਰ ਇੱਕ ਗੱਲ ਸਾਫ਼ ਹੈ ਕਿ ਇਸ ਮੁੱਦੇ ਤੇ ਵੀ ਜਿਹੜੀ ਸਿਆਸਤ ਆਮ ਆਦਮੀ ਪਾਰਟੀ ਨੇ ਜਾਣਬੁੱਝ ਕੇ ਭਖਾ ਦਿੱਤੀ ਹੈ ਔਰ ਸਿਆਸੀ ਪਾਰਟੀ ਨੂੰ ਚਾਹੀਦਾ ਕਿ ਜਿਹੜੇ ਇਸ ਤਰ੍ਹਾਂ ਦੇ ਮੁੱਦੇ ਨੇ ਉਹਨਾਂ ਤੇ ਘੱਟੋ ਘੱਟ ਸਿਆਸੀ ਰੋਟੀਆਂ ਨਾ ਸੇਕਣ। ਹਾਂ, ਜੇਕਰ ਕੋਈ ਵੀ ਆਗੂ ਕਿਸੇ ਵਰਗ ਬਾਰੇ, ਕਿਸੇ ਕਾਰੋਬਾਰੀ ਬਾਰੇ ਜਾਂ ਕਿਸੇ ਖਾਸ ਜਾਤੀ ਬਾਰੇ ਕੋਈ ਗਲਤ ਬੋਲ ਦਿੰਦਾ ਹੈ, ਕਈ ਵਾਰੀ ਕਾਹਲੀ ਦੇ ਵਿੱਚ ਜਾਂ ਜਜ਼ਬਾਤ ਦੇ ਵਿੱਚ ਬੋਲਿਆ ਜਾਂਦਾ ਹੈ, ਤਾਂ ਉਹ ਲੀਡਰ ਜ਼ਰੂਰ ਮਾਫੀ ਮੰਗ ਲੈਂਦਾ ਹੈ। ਤੇ ਰਵਨੀਤ ਸਿੰਘ ਬਿੱਟੂ ਨੇ ਤਾਂ ਪ੍ਰਤਾਪ ਬਾਜਵਾ ਨੂੰ ਮਾਫੀ ਮੰਗਣ ਦੀ ਸਲਾਹ ਦੇ ਦਿੱਤੀ ਸੀ, ਜਿਸ ਨੂੰ ਪ੍ਰਤਾਪ ਬਾਜਵਾ ਨੇ ਸ਼ਰੇਆਮ ਠੁਕਰਾ ਦਿੱਤਾ ਹੈ। ਸੋ ਮੈਨੂੰ ਨਹੀਂ ਲੱਗਦਾ ਕਿ ਇਸ ਮੁੱਦੇ ਤੇ ਕੋਈ ਜਾਣਬੁੱਝ ਕੇ ਬਾਜਵਾ ਨੇ ਬਿਆਨ ਦਿੱਤਾ ਹੋਵੇ ਕਿ ਕਿਸੇ ਖਾਸ ਵਰਗ ਨੂੰ ਨੀਚਾ ਵਿਖਾਉਣ ਦੀ ਗੱਲ ਹੋਵੇ। ਠੀਕ ਆ, ਜਦੋਂ ਕੋਈ ਲੀਡਰ ਕੈਬਨਿਟ ਮੰਤਰੀ ਬਣ ਜਾਵੇ ਹੇਠੋਂ ਉੱਠ ਕੇ, ਉਹ ਜਦੋਂ ਖੁਦ ਭਾਸ਼ਣ ਦਿੰਦਾ ਹੈ ਤਾਂ ਉਹ ਵੀ ਤਾਂ ਬਹੁਤ ਸਾਰੀਆਂ ਗੱਲਾਂ ਕਰਦਾ ਹੈ ਕਿ ਮੈਂ ਕਿੱਥੇ ਸੀ, ਕਿੱਥੇ ਪਹੁੰਚਿਆ, ਪਹਿਲਾਂ ਮੈਂ ਇਹ ਕਾਰੋਬਾਰ ਕਰਦਾ ਸੀ। ਚਰਨਜੀਤ ਸਿੰਘ ਚੰਨੀ ਦੀ ਉਦਾਹਰਨ ਤੁਹਾਡੇ ਸਾਹਮਣੇ ਹੈ ਕਿ ਜਦੋਂ ਉਹ ਮੁੱਖ ਮੰਤਰੀ ਬਣੇ, ਉਸ ਤੋਂ ਪਹਿਲਾਂ ਵੀ ਬਾਅਦ ਦੇ ਵਿੱਚ ਵੀ ਉਹ ਸ਼ਰੇਆਮ ਕਹਿੰਦੇ ਰਹੇ ਨੇ ਕਿ ਉਹਨਾਂ ਨੇ ਟੈਂਟ ਵੀ ਲਾਇਆ, ਉਹਨਾਂ ਨੇ ਹੱਥੀਂ ਬਹੁਤ ਸਾਰੇ ਕੰਮ ਕੀਤੇ ਨੇ। ਖੈਰ, ਇਸ ਦੇ ਵਿੱਚ ਕੋਈ ਬੁਰਾਈ ਨਹੀਂ, ਪਰ ਲੱਗਦਾ ਇਹ ਹੈ ਕਿ ਪੰਜਾਬ ਦੇ ਵਿੱਚ ਮੁੱਦਿਆਂ ਦੀ ਰਾਜਨੀਤੀ ਹੋਣੀ ਚਾਹੀਦੀ ਹੈ। ਮੁੱਦੇ ਮਿੱਥ ਕੇ, ਜਿਸ ਤਰ੍ਹਾਂ ਪੰਜਾਬ ਦੇ ਪਾਣੀ ਦਾ ਮਸਲਾ ਹੈ, ਬੇਰੁਜ਼ਗਾਰੀ ਦਾ ਮਸਲਾ ਹੈ, ਜਾਂ ਫਿਰ ਕਾਫੀ ਹੋਰ ਮੁੱਦੇ ਨੇ, ਚੰਡੀਗੜ੍ਹ ਦਾ ਮਸਲਾ ਹੈ, ਪੰਜਾਬੀ ਬੋਲੀ ਦਾ ਮਸਲਾ ਹੈ, ਜਾਂ ਫਿਰ ਨਸ਼ਿਆਂ ਦਾ ਮਸਲਾ ਹੈ, ਅਮਨ ਕਾਨੂੰਨ ਦਾ ਮਸਲਾ ਹੈ, ਜਾਂ ਫਿਰ ਪੰਜਾਬ ਦੇ ਵਿੱਚ ਜਿਹਾ ਜਿਹਾ ਮਾਹੌਲ ਬਣਿਆ ਹੋਇਆ ਕਿ ਕਤਲ ਇੱਕ ਕਤਲ ਜ਼ਿਆਦਾ ਬਹੁਤ ਹੋ ਰਹੇ ਨੇ ਔਰ ਗੁੱਸਾਖੋਰੀ ਲੋਕਾਂ ਦੇ ਵਿੱਚ ਵੱਧ ਗਈ ਹੈ ਕਿ ਪੰਜਾਬ ਨੂੰ ਹਰਿਆ ਭਰਿਆ, ਪੰਜਾਬ ਨੂੰ ਵਿਕਾਸ ਵੱਲ ਕਿਸ ਤਰ੍ਹਾਂ ਲੈ ਕੇ ਜਾਣਾ, ਸਾਰਿਆਂ ਦੀਆਂ ਨਜ਼ਰਾਂ ਇਸ ਵੱਲ ਜ਼ਰੂਰ ਚਾਹੀਦੀਆਂ ਨੇ। ਸੋ ਅਗਲਾ ਮਾਮਲਾ ਆਪਾਂ ਲੈਂਦੇ ਹਾਂ ਕਿ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ, ਨਾਲ ਹੋਰ ਬੰਦੀ ਸਿੰਘਾਂ ਦਾ। ਸੋ ਬੰਦੀ ਸਿੰਘਾਂ ਦੇ ਮਾਮਲੇ ਨੂੰ ਲੈ ਕੇ ਜੋ ਬੀਜੇਪੀ ਦੀ ਸਰਕਾਰ ਹੈ ਦਿੱਲੀ ਦੇ ਵਿੱਚ, ਉਹ ਤੇ ਸਵਾਲ ਖੜ੍ਹੇ ਹੋ ਗਏ ਨੇ ਕਿ ਦਵਿੰਦਰਪਾਲ ਸਿੰਘ ਭੁੱਲਰ ਮਾਮਲੇ ਤੇ ਜੋ ਬੋਰਡ ਹੈ ਦਿੱਲੀ ਦਾ, ਉਹਨੇ ਜਵਾਬ ਦੇ ਦਿੱਤਾ ਹੈ ਕਿ ਇਹਨਾਂ ਦੀ ਜਿਹੜੀ ਹੈਗੀ ਸਜ਼ਾ ਮਾਫੀ ਨਹੀਂ ਹੋਏਗੀ। ਔਰ ਲੱਗਦਾ ਹੈ ਕਿ ਜੋ ਪੰਜਾਬ ਦੇ ਬੀਜੇਪੀ ਦੇ ਆਗੂ ਨੇ, ਉਹ ਆਪਣਾ ਸਹੀ ਸੁਨੇਹਾ ਕੇਂਦਰ ਸਰਕਾਰ ਨੂੰ ਜਾਂ ਫਿਰ ਦਿੱਲੀ ਦੀ ਭਾਜਪਾ ਸਰਕਾਰ ਨੂੰ ਦੇ ਨਹੀਂ ਪਾ ਰਹੇ, ਜਿਸ ਕਾਰਨ ਪ੍ਰੋਫੈਸਰ ਭੁੱਲਰ ਦੀ ਜਿਹੜੀ ਹੈਗੀ ਆ ਲੱਗਦਾ ਸੀ ਕਿ ਘਰ ਵਾਪਸੀ ਹੋ ਜਾਏਗੀ, ਉਹ ਮਾਮਲਾ ਥੋੜ੍ਹਾ ਲਟਕਦਾ ਨਜ਼ਰ ਆਉਂਦਾ ਹੈ। ਦੇ ਨਾਲ ਜਗਤਾਰ ਸਿੰਘ ਹਵਾਰਾ ਦਾ ਮੁੱਦਾ ਕਾਫੀ ਗੰਭੀਰ ਬਣ ਗਿਆ ਹੈ, ਕਿਉਂਕਿ ਉਹਨਾਂ ਦੇ ਮਾਤਾ ਕਾਫੀ ਬਿਮਾਰ ਪਏ ਨੇ ਔਰ ਉਹਨਾਂ ਨੂੰ ਪੈਰੋਲ ਵੀ ਨਹੀਂ ਦਿੱਤੀ ਜਾ ਰਹੀ। ਦੂਜੇ ਪਾਸੇ ਡੇਰਾ ਸਰਸਾ ਮੁਖੀ ਹੈ, ਉਹਨੂੰ ਹਰ ਚਾਰ ਪੰਜ ਮਹੀਨੇ ਬਾਅਦ ਲੰਮੀ ਪੈਰੋਲ ਦੇ ਦਿੱਤੀ ਜਾਂਦੀ ਹੈ ਔਰ ਉਹ ਜਾ ਕੇ ਪ੍ਰਵਚਨ ਕਰਦੇ ਨੇ ਔਰ ਆਮ ਲੋਕਾਂ ਨੂੰ ਮਿਲਦੇ ਨੇ। ਨਾਲ ਜਗਤਾਰ ਸਿੰਘ ਹਵਾਰਾ ਜੋ ਹੈਗੇ ਨੇ, ਇਹਨਾਂ ਨੂੰ ਜੇਕਰ ਪੈਰੋਲ ਦੇ ਵੀ ਦਿੱਤੀ ਜਾਵੇ ਤਾਂ ਮਹਿਜ ਪੰਜ ਸੱਤ ਘੰਟਿਆਂ ਦੀ ਹੁੰਦੀ ਹੈ। ਖੈਰ, ਪੈਰੋਲ ਦਾ ਮਾਮਲਾ ਕਾਫੀ ਚਰਚਾ ਦੇ ਵਿੱਚ ਹੈ ਔਰ ਦਿੱਲੀ ਵਾਲਿਆਂ ਨੇ ਕਹਿ ਦਿੱਤਾ ਕਿ ਜਗਤਾਰ ਸਿੰਘ ਹਵਾਰਾ ਦੀ ਪੈਰੋਲ ਦਾ ਮਾਮਲਾ ਜਾਂ ਤਾਂ ਫਿਰ ਚੰਡੀਗੜ੍ਹ ਇਸ ਮਸਲੇ ਦਾ ਕੋਈ ਹੱਲ ਕਰੇ ਜਾਂ ਫਿਰ ਪੰਜਾਬ ਸਰਕਾਰ ਇਸ ਮਸਲੇ ਦਾ ਕੋਈ ਹੱਲ ਕਰਵਾਵੇ। ਤੋਂ ਨਾਲ ਭਾਵੇਂ ਕਿ ਮੋਹਾਲੀ ਦੇ ਵਿੱਚ ਦੋ ਢਾਈ ਸਾਲ ਤੋਂ ਲਗਾਤਾਰ ਬੰਦੀ ਸਿੰਘਾਂ ਨੂੰ ਰਿਹਾਈ ਕਰਾਈ ਦਾ ਜਿਹੜਾ ਮੋਰਚਾ ਜਾਰੀ ਹੈ, ਪਰ ਇਹ ਮੋਰਚਾ ਕਾਫੀ ਹੁਣ ਸਰਗਰਮ ਹੁੰਦਾ ਨਜ਼ਰ ਆ ਰਿਹਾ ਤੇ ਆਮ ਲੋਕ ਵੀ ਹੁਣ ਕਹਿਣ ਲੱਗ ਪਏ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ ਹੈ। ਸੋ ਭਾਈ ਜਗਤਾਰ ਸਿੰਘ ਹਵਾਰਾ ਦੇ ਪਿੰਡ ਵੱਡਾ ਇਕੱਠ ਆਉਣ ਵਾਲੇ ਦਿਨਾਂ ਦੌਰਾਨ ਹੋਏਗਾ। ਇੱਕੀ ਫਰਵਰੀ ਦਾ ਦਿਨ ਰੱਖਿਆ ਗਿਆ ਤੇ ਜੋਗਰਾਜ ਸਿੰਘ ਜੋ ਵੱਡੇ ਕ੍ਰਿਕਟਰ ਨੇ ਤੇ ਨਾਲ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਉਹਨਾਂ ਦਾ ਵੱਡਾ ਨਾਂ ਹੈ, ਸਾਰਿਆਂ ਨੂੰ ਕਿਹਾ ਹੈ ਕਿ ਹੁੰਮ ਹੁਮਾ ਕੇ ਉੱਥੇ ਪਹੁੰਚਣਾ ਹੈ। ਸੋ ਦੇਖਦੇ ਹਾਂ ਬੰਦੀ ਸਿੰਘਾਂ ਦਾ ਮਸਲਾ ਔਰ ਕਿੰਨਾ ਹੋਰ ਚੱਲੇਗਾ ਔਰ ਪੰਜਾਬ ਸਰਕਾਰ ਇਸ ਮਾਮਲੇ ਤੇ ਫਿਲਹਾਲ ਚੁੱਪ ਧਾਰਨ ਕੀਤੀ ਹੋਈ ਹੈ। ਸੋ ਇੱਕ ਮਾਮਲਾ ਅੱਜ ਹੀ ਜੁੜਿਆ ਹੈ, ਉਹ ਹੈ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਵੱਲੋਂ ਜਿਸ ਤਰ੍ਹਾਂ ਐਸਐਸਪੀ ਦਫ਼ਤਰ ਵਿੱਚ ਧਰਨਾ ਦਿੱਤਾ ਗਿਆ ਕਿ ਉਹਨਾਂ ਦੇ ਮੁੰਡੇ ਦੇ ਗੀਤਾਂ ਦੀ ਕਮਾਈ ਕੋਈ ਹੋਰ ਕੰਪਨੀ ਕਰ ਰਹੀ ਹੈ, ਜਿਹਦੇ ਬਾਰੇ ਉਹਨਾਂ ਸ਼ਿਕਾਇਤ ਦਿੱਤੀ ਸੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਸੋ ਉੱਥੋਂ ਦੇ ਏਰੀਏ ਦੇ ਡੀਆਈਜੀ ਨੇ ਜੋ ਸਿੱਧੂ ਮੂਸੇਵਾਲੇ ਦੇ ਪਿਤਾ ਨੇ, ਉਹਨਾਂ ਨੂੰ ਫਿਲਹਾਲ ਧਰਨੇ ਤੋਂ ਹਟਾ ਦਿੱਤਾ ਹੈ ਔਰ ਕਿਹਾ ਇਸ ਮਾਮਲੇ ਦਾ ਜ਼ਰੂਰ ਵਧੀਆ ਹੱਲ ਕੋਈ ਲੱਭਿਆ ਜਾਏਗਾ। ਸੋ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਸਿਆਸਤ ਭਖ ਗਈ ਹੈ, ਪਰ ਪੰਜਾਬ ਦੇ ਮੁੱਦੇ ਗਾਇਬ ਨੇ। ਸਾਡੇ ਵੱਡੇ ਸਿਆਸੀ ਆਗੂ ਨੇ ਜਿਹੜੇ ਇੱਕ ਦੂਜੇ ਤੇ ਗਲਤ ਤੋਹਮਤਾਂ ਲਾ ਰਹੇ ਨੇ ਔਰ ਸਿਆਸਤ ਗਲਤ ਪਾਸੇ ਜਾ ਰਹੀ ਹੈ। ਚਾਹੀਦਾ ਇਹ ਹੈ ਕਿ ਪੰਜਾਬ ਦੀ ਸਿਆਸਤ ਸਹੀ ਪਾਸੇ ਜਾਵੇ ਔਰ ਲੋਕ ਵੀ ਇਹ ਸਿਆਸਤ ਨੂੰ ਇੰਜੋਏ ਕਰਨ ਔਰ ਲੋਕ ਦੇਖਣ ਕਿ ਕਿਹੜਾ ਆਗੂ ਸਿਆਣਾ ਹੈ, ਕਿਉਂਕਿ ਜੇਕਰ ਇਸ ਤਰ੍ਹਾਂ ਦੀਆਂ ਬਿਆਨਬਾਜ਼ੀਆਂ 'ਚ ਉਲਝ ਗਏ ਤਾਂ ਚਿੱਕੜ ਸਾਲੀ ਦਾ ਜਿਹੜਾ ਮਾਮਲਾ ਹੈ ਉਹ ਜ਼ਿਆਦਾ ਲੋਕਾਂ ਦੇ ਧਿਆਨ ਖਿੱਚੇਗਾ। ਇੱਕ ਗੱਲ ਹੋਰ ਚੰਗੀ ਹੋਈ ਹੈ ਕਿ ਰਾਜ ਸਭਾ ਦੇ ਵਿੱਚ ਜੋ ਰਾਘਵ ਚੱਢਾ ਨੇ, ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ, ਉਹਨਾਂ ਨੇ ਕਿਹਾ ਕਿ ਭਾਰਤ ਦੇ ਵਿੱਚ ਐਵੇਂ ਦਾ ਕਾਨੂੰਨ ਬਣਨਾ ਚਾਹੀਦਾ ਕਿ ਜਿਹੜੇ ਵੀ ਜਿੱਤੇ ਹੋਏ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਵਾਪਸ ਵੀ ਬੁਲਾਇਆ ਜਾਵੇ, ਉਹਨਾਂ ਤੇ ਤਲਵਾਰ ਲਟਕਦੀ ਹੋਵੇ ਕਿ ਜੇਕਰ ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਦੇ ਸਿਰ ਤੇ ਤਾਜ ਦੇ ਦਿੱਤਾ ਤਾਂ ਫਿਰ ਉਹ ਤਾਜ ਵਾਪਸ ਵੀ ਹੋ ਸਕਦਾ ਹੈ। ਤੋ ਚਾਰ ਪੰਜ ਮਿੰਟ ਉਹਨਾਂ ਨੇ ਆਪਣੀ ਗੱਲ ਰੱਖੀ ਹੈ ਔਰ ਸਪਸ਼ਟ ਕਿਹਾ ਕਿ ਬਹੁਤੇ ਲੀਡਰ ਜਿੱਤ ਤਾਂ ਜਾਂਦੇ ਨੇ ਪਰ ਲੋਕਾਂ ਦਾ ਧਿਆਨ ਨਹੀਂ ਰੱਖਦੇ। ਸੋ ਦੇਖਦੇ ਹਾਂ ਇਹ ਇਹ ਜੋ ਇਸ ਮੁੱਦੇ ਤੇ ਆਉਣ ਵਾਲੇ ਦਿਨਾਂ ਦੌਰਾਨ ਹੋਰ ਵੀ ਚਰਚਾ ਚੱਲੇਗੀ, ਕਿਉਂਕਿ ਉਹਨਾਂ ਨੇ ਤਾਂ ਸਾਫ਼ ਕਹਿ ਦਿੱਤਾ ਹੈ ਕਿ ਜਿਹੜਾ ਵੀ ਕੋਈ ਲੀਡਰ ਕੰਮ ਨਹੀਂ ਕਰੇਗਾ ਉਸ ਨੂੰ ਬਰਖਾਸਤ ਵੀ ਕਰਨਾ ਚਾਹੀਦਾ ਹੈ, ਕਿਉਂਕਿ ਲੋਕਾਂ ਦੇ ਜਿਹੜੇ ਖੂਨ ਪਸੀਨੇ ਦੀ ਕਮਾਈ ਹੁੰਦੀ ਹੈ ਉਸ ਕਮਾਈ ਨਾਲ ਹੀ ਸਾਡਾ ਸਾਰਾ ਸਿਆਸੀ ਸਿਸਟਮ ਚੱਲਦਾ ਹੈ। ਸੋ ਆਉਣ ਵਾਲੇ ਦਿਨਾਂ ਦੌਰਾਨ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਫਿਰ ਚਰਚਾ ਕਰਾਂਗੇ। ਫਿਲਹਾਲ ਦਿਓ ਆਗਿਆ।